ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਜਲਦੀ ਆਪਾਂ ਕਿਰਨ ਮਾਨ ਤੇ ਸਟੋਰੀਜ਼ ਲੈ ਕੇ ਆਵਾਂਗੇ। ਫਿਲਹਾਲ ਤੁਸੀਂ ਛੋਟੀ ਛੋਟੀਆਂ ਸਟੋਰੀਆਂ ਇੰਜੋਏ ਕਰਿਓ, ਜਿਵੇਂ ਕਿ ਸਾਵਣ ਦਾ ਮਹੀਨਾ ਚੱਲ ਰਿਹਾ ਤੇ ਰੱਖੜੀ ਆਉਣ ਵਾਲੀ ਆ, ਉਸ ਬੇਸ ਦੇ ਉੱਤੇ ਆਪਾਂ ਥੋੜੀਆਂ ਜਿਹੀਆਂ ਛੋਟੀਆਂ ਜਿਹੀਆਂ ਸਟੋਰੀਆਂ ਬਣਾਈਆਂ ਸੀਗੀਆਂ। ਤੇ ਅੱਜ ਦਾ ਵਲੋਗ ਆ ਮੇਰੀ ਸ਼ਾਪਿੰਗ ਦੇ ਲਈ। ਤੇ ਸਭ ਤੋਂ ਪਹਿਲਾਂ ਮੈਂ ਨਾਇਕਾ ਤੋਂ ਆਰਡਰ ਕੀਤਾ। ਮੈਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੀ ਕਿ ਮੈਂ ਜੁਐਲਰੀ ਆਰਡਰ ਕੀਤੀ, ਉਹ ਕਾਹਦੇ ਵਾਸਤੇ ਆਰਡਰ ਕੀਤੀ। ਤੇ ਸਭ ਤੋਂ ਪਹਿਲਾਂ ਆਪਾਂ ਨਾਇਕਾ ਦਾ ਆਰਡਰ ਜਿਹੜਾ ਸੀ ਮੈਂ ਖੋਲ੍ਹਿਆ ਸੀ, ਕਿਉਂਕਿ ਮੈਨੂੰ ਵਿੱਚ ਸਮਾਨ ਚਾਹੀਦਾ ਸੀਗਾ। ਤੇ ਸਭ ਤੋਂ ਪਹਿਲਾਂ ਹੈਗਾ ਵਾ ਆ ਪਿਲਗ੍ਰਿਮ ਦਾ ਐਮਾਜ਼ੋਨੀਆ ਪਤੂਆ ਸਮੂਥਿੰਗ ਸ਼ੈਂਪੂ ਵਿਦ ਕੈਰਾਟਿਨ, ਤੇ ਪੈਰਾਬਨ ਫ੍ਰੀ ਆ, sulphate and paraben free, ten x smoother hair in just one wash। ਤੇ ਮੈਂ ਵੈਸੇ ਅੱਜ ਇੱਕ ਵਾਸ਼ ਕੀਤਾ ਵਾ, ਥੋੜੇ ਜਿਹੇ ਸਮੂਥ ਲੱਗਿਆ, ਪਰ ਜੇ ਤੁਸੀਂ ਕਹਿ ਦੋ ਕੈਰੇਟਿਨ ਵਰਗੇ ਉਸ ਤਰ੍ਹਾਂ ਦੇ ਨਹੀਂ ਹੈਗੇ, ਬਟ ਹੋ ਸਕਦਾ ਵਾ ਕਿ ਦੋ ਚਾਰ ਤਿੰਨ ਵਾਸ਼ਾਂ ਤੋਂ ਬਾਅਦ ਕੁਛ ਇਹਦਾ ਫਰਕ ਪੈ ਜਾਵੇ। ਸੈਕਿੰਡ ਚੀਜ਼ ਆ ਜਿਹੜੀ ਮੈਂ ਹਮੇਸ਼ਾ ਹੀ ਕੀ ਕਹਿੰਦੇ ਆ ਮੇਰਾ ਕੀ ਕਹਿੰਦੇ ਸੇਵ ਕਰਦੀ ਆ ਮੇਰੀ ਸਕਿਨ ਨੂੰ, ਉਹ ਹੈਗੀ ਆ ਡਰਮਾ ਦੀ ਐਂਟੀ ਐਕਨੇ ਫੇਸ ਵਾਸ਼। ਇਹ ਹਮੇਸ਼ਾ ਹੀ ਮੈਂ ਯੂਜ਼ ਕਰਦੀ ਆ ਕਿਉਂਕਿ ਮੇਰੀ ਸਕਿਨ ਬਹੁਤ ਹੀ ਜ਼ਿਆਦਾ ਖਰਾਬ ਹੋ ਹੋ ਗਈ ਸੀ। ਮੈਂ ਬੜੇ ਡਾਕਟਰਸ ਕੋ, ਸਕਿਨ ਸਪੈਸ਼ਲਿਸਟ ਤੱਕ ਕੋ ਇੰਨੇ ਪੈਸੇ ਖਰਚ ਕੀਤੇ ਸੀਗੇ, ਬਟ ਹੋਇਆ ਕੁਛ ਨਹੀਂ, ਉਹਦੇ ਨਾਲ ਮੇਰੇ ਪਿੰਪਲਸ ਹੋਰ ਜ਼ਿਆਦਾ ਵੱਧ ਗਏ। ਫਿਰ ਮੈਂ ਇੱਕ ਵਾਰ ਐਵੇਂ ਹੀ ਸਕਰੋਲ ਕਰਨ ਦੀ ਸੀਗੀ ਤੇ ਉਹਦੇ ਵਿੱਚ ਆਇਆ ਕਿ ਡਰਮਾ ਦੇ ਤੁਸੀਂ ਪ੍ਰੋਡਕਟ ਯੂਜ਼ ਕਰਿਆ ਕਰੋ, ਤੇ ਮੈਂ ਡਰਮਾ ਦੇ ਪ੍ਰੋਡਕਟ ਯੂਜ਼ ਕਰਦੀ ਹਾਂ ਤੇ ਬਿਲਕੁਲ ਵੀ ਫਰੈਗਰੈਂਸ ਨਹੀਂ, ਫਰੈਗਰੈਂਸ ਫ੍ਰੀ ਆ ਤੇ ਬਹੁਤ ਹੀ ਵਧੀਆ ਆਇਲ ਫ੍ਰੀ ਵੀ ਹੈਗੇ ਆ, ਕਿਉਂਕਿ ਮੇਰੀ ਸਕਿਨ ਕਦੀ ਕਦੀ ਬਹੁਤ ਹੀ ਜ਼ਿਆਦਾ ਆਇਲੀ ਹੋ ਜਾਂਦੀ ਆ। ਤੇ ਸੈਕਿੰਡ ਹੈ ਜੀ ਇਹਦਾ ਮੋਇਸਚਰਾਈਜ਼ਰ ਡਰਮਾ ਦਾ ਹੀ, ਤੇ ਮੈਂ ਸਨਸਕ੍ਰੀਨ ਵੀ ਡਰਮਾ ਦੀ ਹੀ ਯੂਜ਼ ਕਰਦੀ ਆ, ਤੇ salicylic acid oil free daily face moisturiser, ਤੇ ਇਹ ਵੀ ਮੈਂ ਡੇਲੀ ਯੂਜ਼ ਕਰਦੀ ਆ ਡਰਮਾ ਦਾ। ਤੇ ਨਾਲ ਸਾਨੂੰ ਇਹ ਪਿੱਦੂ ਜਿਹਾ ਮਿਲਿਆ ਵਾ ਸੀਟਾਫਿਲ ਦਾ ਜੈਂਟਲ ਸਕਿਨ ਕਲੀਨਜ਼ਰ, ਇਹ ਫ੍ਰੀ ਮਿਲਿਆ ਵਾ। ਤੇ ਅਗਲੀ ਚੀਜ਼ ਹੈ ਜੀ, ਕਾਸ਼ਵੀ ਦੇ ਲਈ ਮੈਂ ਮੰਗਵਾਈ ਸੀਗੀ ਸੀਟਾਫਿਲ ਦਾ ਬੇਬੀ ਜੈਂਟਲ ਵਾਸ਼ ਤੇ ਸ਼ੈਂਪੂ, ਜਿਹੜਾ ਕਿ ਉਹਨੂੰ ਸੂਟ ਕਰ ਗਿਆ ਵਾ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਵਾ। ਅਗਰ ਤੁਸੀਂ ਆਪਣੇ ਬੇਬੀ ਲਈ, ਜਿਨ੍ਹਾਂ ਦੇ ਬੇਬੀਜ਼ ਹੈ ਛੋਟੇ, ਟਰਾਈ ਕਰ ਰਹੇ ਨੇ, ਤੇ ਸੀਟਾਫਿਲ ਦਾ ਇਹ ਤੁਸੀਂ ਯੂਜ਼ ਕਰਦੇ ਜੇ ਕਰ ਸਕਦੇ ਜੇ, ਜਿਹੜਾ ਕਿ ਸ਼ੈਂਪੂ ਵੀ ਆ ਤੇ ਬਾਡੀ ਵਾਸ਼ ਵੀ ਆ ਹੈਡ ਟੂ ਟੋ ਤੱਕ। ਤੇ ਨੈਕਸਟ ਚੀਜ਼ ਆ ਜੀ ਮੇਰਾ ਆਈਲਾਈਨਰ, ਤੇ ਸਭ ਤੋਂ ਵਧੀਆ ਚੀਜ਼ ਆ ਕਿਉਂਕਿ ਵੇਖੋ ਇਹ ਬਜਟ ਫ੍ਰੀ ਹੈਗਾ ਬਿਲਕੁਲ, ਤੇ ਇਹ ਸਿਰਫ ਮੈਨੂੰ ਪਿਆ ਵਾ ਇੱਕ ਸੌ ਨੌਂ, ਸੌਰੀ, ਨੱਬੇ ਰੁਪੀਸ, ਨੱਬੇ ਰੁਪੀਸ ਦਾ ਇਨਸਾਈਡ ਦਾ ਆਈਲਾਈਨਰ ਆ। ਮੈਂ ਬੜੇ ਮਹਿੰਗੇ ਮਹਿੰਗੇ ਟਰਾਈ ਕਰ ਲਏ, ਬਟ ਇਹ ਬਹੁਤ ਹੀ ਵਧੀਆ, ਤਾਂ ਅਲੱਗ ਜਿਹੀ ਸ਼ਾਈਨਿੰਗ ਆਉਂਦੀ ਆ। ਮੇਰੇ ਕੋਲ ਸਵਿਸ ਬਿਊਟੀ ਦਾ ਵੀ ਹੈਗਾ ਵਾ, ਜਿਹੜਾ ਕਿ ਕੀ ਕਹਿੰਦੇ ਆ ਵਿੰਗ ਆਪਣੇ ਆਪ ਬਣ ਜਾਂਦੀ ਆ, ਬਟ ਇਹ ਬੈਸਟ ਹੈਗਾ ਸੀਗਾ। ਤੇ ਆ ਅੱਜ ਹੀ ਆਇਆ ਵਾ ਮੈਂ ਨਾ ਬੱਚਿਆਂ ਦੇ ਲਈ ਦੇਖ ਰਹੀ ਸੀਗੀ, ਮੈਂ ਕੁਛ ਨਾ ਕੁਛ ਟਰਾਈ ਕਰਦੀ ਰਹਿੰਦੀ ਹਾਂ ਕਾਸ਼ਵੀ ਦੇ ਲਈ, ਤੇ ਮੈਂ ਹੇਅਰ ਆਇਲ ਮੰਗਾਇਆ ਕੋਕੋਨਟ ਦਾ, hundred percent natural and cold pressed virgin coconut oil। ਤੇ ਤੁਸੀਂ ਵੇਖ ਸਕਦੇ ਹੋ ਮੈਕਸ ਕੇਅਰ ਦਾ ਵਾ ਤੇ ਐਕਸਟ੍ਰੈਕਟ ਫਰੋਮ ਕੋਕੋਨਟ ਮਿਲਕ। ਤੇ ਮੈਂ ਇਹ ਟਰਾਈ ਜ਼ਰੂਰ ਕਰਾਂਗੀ ਤੇ ਤੁਹਾਨੂੰ ਸਾਰਿਆਂ ਨੂੰ ਇਹਦੇ ਰਿਜ਼ਲਟ ਦੱਸਾਂਗੀ। ਇਹ ਮੈਨੂੰ ਪਿਆ ਵਾ ਚਾਰ ਸੌ ਪੈਂਹਠ ਦਾ, ਪੰਜ ਸੌ ਦੇ ਕਰੀਬ ਮੈਨੂੰ ਪਿਆ ਵਾ। ਤੇ ਬਾਕੀ ਜਦੋਂ ਆਪਾਂ ਇਹਨੂੰ ਇੱਕ ਦੋ ਵਾਰ ਟਰਾਈ ਕਰਾਂਗੇ ਤੇ ਫਿਰ ਇਹਦਾ ਰਿਜ਼ਲਟ ਦੱਸਾਂਗੇ ਕਿ ਇਹ ਰੀਅਲ 'ਚ ਕਿਵੇਂ ਦਾ ਵਾ। ਮੈਂ ਆਪਣੇ ਵਾਲਾਂ ਤੇ ਵੀ ਟਰਾਈ ਕਰਾਂਗੀ। ਤੇ ਲਾਸਟ ਬਟ not least, ਮੇਰੇ ਪਾਰਸਲ ਆਉਂਦੇ ਰਹਿਣੇ ਆ ਹੁਣ, ਤੇ ਮਾਨ ਸਾਹਿਬ ਗੁੱਸਾ ਕਰਦੇ ਰਹਿਣਗੇ ਕਿਉਂਕਿ ਉਹ ਕਹਿੰਦੇ ਆ ਕਿ ਹਜੇ ਤੂੰ ਹੁਣੇ ਹੀ ਪਾਰਸਲ ਲਿਆ ਵਾ ਤੇ ਇਹ ਤੇਰਾ ਪਾਰਸਲ ਫੇਰ ਆ ਗਿਆ। ਤੇ ਉਹਨਾਂ ਨੂੰ ਮੈਂ ਕੀ ਦੱਸਾਂ, ਇਹ ਤਾਂ ਵੀ ਸ਼ੁਰੂਆਤ ਹੈ, ਪਿਕਚਰ ਅਭੀ ਬਾਕੀ ਹੈ। ਇਹ ਮੇਰੀ ਸਭ ਤੋਂ ਜ਼ਿਆਦਾ ਫੇਵਰੇਟ ਚੀਜ਼ ਆ ਗਈ ਹੈ ਜੀ। ਜਲਦੀ ਤੁਹਾਨੂੰ ਇੱਕ ਸਰਪ੍ਰਾਈਜ਼ ਮਿਲੇਗਾ ਇਹਦੇ ਇਹਦੇ ਥਰੂ। ਇਹ ਜੁਐਲਰੀ ਆ ਜੀ, ਬਹੁਤ ਹੀ ਜ਼ਿਆਦਾ ਘੈਂਟ। ਵੇਟ ਅ ਮਿੰਟ, ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਜਿਹੜਾ ਕਿ ਕੀ ਕਹਿੰਦੇ ਆ ਰਾਜਸਥਾਨ ਦੇ ਵਿੱਚ ਰਾਜਵਾੜੀ, I think ਰਜਵਾੜੇ ਕੁਛ ਇਸ ਤਰ੍ਹਾਂ ਦੇ ਨਾ ਆਪਣੇ ਮਾਂਗ ਦੇ ਉੱਤੇ ਲਗਾਉਂਦੇ ਆ। ਸੌਰੀ, ਮੈਂ ਕਿਹਾ ਕਿਤੇ ਆਇਆ ਹੀ ਨਹੀਂ ਆ। ਤੇ ਆ ਗੋਲ ਟੂ ਜਿਹਾ ਇਹ ਕਿੱਥੇ ਲੱਗਦਾ ਆ, I don't know, but ਇਹ ਲੱਗਦਾ ਜੇ ਆ ਇਹ ਲੱਗਦਾ ਕੁਛ ਇਸ ਤਰ੍ਹਾਂ ਕਰਕੇ ਦਿਖ ਰਿਹਾ ਹੋਏਗਾ। ਮੈਨੂੰ ਲੱਗਦਾ ਵਾ ਕਿ ਆ ਜਿਹੜਾ ਵਾ ਇਹ ਇੱਥੇ ਜੁੜਨਾ ਵਾ ਤੇ ਇਹ ਟੁੱਟ ਗਿਆ ਵਾ। ਓ ਮਾਈ ਗॉड, ਚਲ ਕੋਈ ਨਹੀਂ, ਇਹਨੂੰ ਮੈਂ ਟਰਾਈ ਕਰਾਂਗੀ ਜੋੜਨ ਦੀ। ਤੇ ਥਰਡ ਚੀਜ਼ ਆ ਜੀ ਨੈਕਲਸ। ਇਹ ਮੈਂ ਮੀਸ਼ੋ ਤੋਂ ਮੰਗਾਇਆ ਵਾ, ਨੈਕਲਸ ਐਂਡ ਈਅਰਿੰਗਸ। ਤੇ ਆ ਰਿਹਾ ਜੀ ਨੈਕਲਸ ਛੋਟੂ ਜਿਹਾ, ਤੇ ਆ ਰਹੇ ਇਹਦੇ ਈਅਰਿੰਗਸ। ਤੇ ਜਿਹੜੀ ਮੈਨੂੰ ਇਹਦੇ ਵਿੱਚ ਸਭ ਤੋਂ ਸੋਹਣੀ ਚੀਜ਼ ਲੱਗੀ ਆ ਉਹ ਆ ਇਹਦੀ ਨੱਥ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਪਿਆਰੀ ਕਹਿ ਸਕਦੇ ਜੇ। I really love it. ਤੇ ਆ ਜੀ ਇਹਦੀ ਨੱਥ। ਯਾਰ I don't know ਇਹਨੂੰ ਵੇਅਰ ਕਿਵੇਂ ਕਰੀਦਾ ਵਾ। ਓ ਮਾਈ ਗॉड, ਸੀਰੀਅਸਲੀ ਮੈਨੂੰ ਨਹੀਂ ਪਤਾ ਇਹਨੂੰ ਵੇਅਰ ਕਿਵੇਂ ਕਰੀਦਾ ਵਾ, ਬਟ ਫਿਰ ਵੀ ਮੈਂ ਤੁਹਾਨੂੰ ਇੱਕ ਡੈਮੋ ਦੇ ਦਿੰਨੀ ਆ।
I think ਇਹਨੂੰ ਇੱਥੇ ਲਗਾਈਦਾ ਵਾ। ਇਹਨੂੰ ਆਪਾਂ ਪਤਾ ਨਹੀਂ ਯਾਰ ਇਹ ਕਿਸ ਤਰ੍ਹਾਂ ਪਾਈਦੀ ਆ, ਬਟ ਜਿਸ ਤਰ੍ਹਾਂ ਵੀ ਪਾਈਦੀ ਆ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਬੰਦ ਕਰ ਦਈਦੀ ਆ। ਇਸ ਤਰ੍ਹਾਂ ਦਾ ਕੁਝ ਲੁੱਕ ਆਏਗਾ। ਤੁਸੀਂ ਸਾਰੇ ਜਾਣੇ ਦੱਸਿਓ। ਓਹੋ, ਅੜ ਗਿਆ। ਤੇ ਅੱਜ ਸ਼ੂਟ ਮੈਂ ਬਿਲਕੁਲ ਇਕੱਲੀ ਕਰਨੀ ਆ ਉੱਪਰ, ਕਿਉਂਕਿ ਬਾਕੀ ਸਾਰੇ ਥੱਲੇ ਆ, ਗਰਮੀ ਬਹੁਤ ਜ਼ਿਆਦਾ। ਆਪਾਂ ਆਪਣਾ ਹੁਣੇ ਸ਼ੂਟ ਕਰਕੇ ਖਤਮ ਹੋਏ ਆ ਤੇ ਮੈਂ ਕਿਹਾ ਚਲੋ ਤੁਹਾਨੂੰ ਆਹ ਵਾਲਾ ਜੋ ਕੁਛ ਮੈਂ ਮੰਗਵਾਇਆ ਵਾ ਉਹ ਤੁਹਾਨੂੰ ਦਿਖਾ ਦੇਵਾਂ। ਬਟ ਇਹਦਾ ਮੰਗ ਟਿੱਕਾ ਜਿਹੜਾ ਹੈਗਾ ਵਾ ਉਹ ਟੁੱਟਿਆ ਹੋਇਆ ਵਾ ਤੇ ਮੈਨੂੰ ਸਮਝ ਨਹੀਂ ਆ ਰਹੀ, ਇਹਨੂੰ ਮੈਂ ਹੁਣ ਐਕਸਚੇਂਜ ਕਰਾਂਗੀ ਯਾਰ। ਸੀਰੀਅਸਲੀ ਮੈਂ ਇਹਨੂੰ ਐਕਸਚੇਂਜ ਕਰ ਦੇਣਾ ਵਾ, ਕਿਉਂਕਿ that's not good ਕਿ ਆਪਾਂ ਇੰਨਾ ਮਤਲਬ ਸਮਾਨ ਮੰਗਾਈਏ, ਭਾਵੇਂ ਹਨਾ ਇੰਨਾ ਮਹਿੰਗਾ ਨਹੀਂ ਆ, ਬਟ ਪੈਸੇ ਤੇ ਪੈਸੇ, ਆਪਾਂ ਪੈਸੇ ਵੇਸਟ ਕਿਉਂ ਕਰਨੇ? ਤੇ ਇਹ ਕੁਛ ਇਸ ਤਰ੍ਹਾਂ ਕਰਕੇ ਆਊਗਾ। ਚਲੋ ਜੀ, ਇਹ ਸਾਡੀ ਤੇ ਹੋ ਗਈ ਜੁਐਲਰੀ ਸਾਰੀ। ਤੇ ਇੱਕ ਬਹੁਤ ਹੀ ਘੈਂਟ ਚੀਜ਼ ਮੈਂ ਤੁਹਾਨੂੰ ਵਿਖਾਨੀ ਆ, ਜਿਹੜੀ ਕਿ ਮੈਂ Amazon ਤੋਂ ਆਰਡਰ ਕੀਤੀ, ਖੋਲੀ ਹੋਈ ਸੀ ਸੌਰੀ। ਤੇ ਆ ਹੈਗੀ ਆ ਰੈਡੀ ਟੂ ਵੇਅਰ ਸਾੜੀ। ਇਹ ਮੈਂ ਤੁਹਾਨੂੰ ਹੁਣੇ ਵੇਅਰ ਕਰਕੇ ਦਿਖਾਨੀ ਆ। ਯੈਲੋ ਕਲਰ ਦੀ, ਕਰੀਮ ਜਿਹਾ ਕਲਰ ਮੈਂ ਮੰਗਵਾਇਆ ਵਾ। ਤੇ ਇਹਦੇ ਦੇਖੋਗੇ ਤੁਸੀਂ ਫਲਿਕਸ ਆਲਰੇਡੀ ਪਏ ਹੋਏ ਨੇ ਤੇ ਨਾਲ ਹੀ ਇਹਦਾ ਬਲਾਊਜ਼ ਵੀ ਦਿੱਤਾ ਹੋਇਆ ਉਹਨਾਂ ਨੇ। ਆ ਆ ਜੀ ਇਹਦਾ ਬਲਾਊਜ਼ ਤੇ ਆਲਰੇਡੀ ਸਟਿਚਡ ਹੈਗੀ ਆ, ਤੁਸੀਂ ਆ ਵੇਖ ਸਕਦੇ ਜੇ, ਆ ਦੇਖੋ। ਤੇ ਇੱਧਰ ਇਹਦੀਆਂ ਹੁੱਕਾਂ, ਚੁਤਾਲੀ ਕਮਰ ਤੱਕ ਇਹ ਆ ਜਾਂਦੀ ਆ। ਇੱਥੇ ਸਾਰੇ ਅਟੈਚਮੈਂਟਸ ਦਿੱਤੇ ਹੋਏ ਆ ਤੇ ਮੈਂ ਵੇਅਰ ਕਰਕੇ ਤੁਹਾਨੂੰ ਹੁਣੇ ਹੀ ਦਿਖਾਨੀ ਆ। ਤੇ ਤੁਸੀਂ ਸਾਰੇ ਜਾਣੇ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਾ ਮੇਰਾ ਸਾਰਾ ਸਮਾਨ। ਹਮ ਆ ਦੇਖੋ ਇਹਦੀਆਂ ਫਲਿਕਸ ਆ, ਤੁਹਾਨੂੰ ਪਤਾ ਨਹੀਂ ਪ੍ਰੋਪਰ ਨਜ਼ਰ ਆਉਂਦੇ ਆ ਕਿ ਨਹੀਂ ਆਉਂਦੇ ਆ, ਬਟ ਜਿੰਨਾ ਕੁ ਮੈਂ, ਤੁਸੀਂ ਸਾਰੇ ਜਾਣੇ ਦੱਸਿਓ ਕਿਵੇਂ ਦੀ ਲੱਗਣ ਦੀ। ਬੜੀ ਹੀ ਲਾਈਟ ਵੇਟ ਆ ਸਾੜੀ। ਇੱਕ ਮਿੰਟ। ਤੇ ਲੋ ਜੀ, ਸਾੜੀ ਮੈਂ ਵੇਅਰ ਕਰ ਰਹੀ ਆ ਤੇ ਜਿਹੜਾ ਸੂਟ ਪਾਇਆ ਸੀ ਮੈਂ ਉਹਦੇ ਉੱਤੇ ਹੀ ਪਾ ਲਈ ਆ। ਤੇ ਕਿਉਂਕਿ ਇਹ ਸੈਮੀ ਸਟਿਚ ਸਾੜੀ ਹੀ ਆ, ਬੜੀ ਹੀ ਸੌਖੀ ਆ। ਤੇ ਇੱਥੇ ਇਹਨਾਂ ਨੇ ਬੈਲਟ ਇੱਕ ਦਿੱਤੀ ਹੋਈ ਆ, ਚੁਤਾਲੀ ਕਮਰ ਤੱਕ ਇਹ ਆ ਸਕਦੀ ਆ ਸਾੜੀ ਕਿਸੇ ਨੂੰ ਵੀ ਜਿਹਦੀ ਚੁਤਾਲੀ ਕਮਰ ਤੱਕ ਹੋਵੇ। ਉਹਨਾਂ ਨੇ ਵੱਖਰੇ ਵੱਖਰੇ ਚੁੰਟਾਂ ਲਗਾਈਆਂ ਵਾ ਇੱਥੇ। ਤੇ ਆ ਜਿਹੜੀਆਂ ਇਹਦੀਆਂ ਫਲਿਕਸ ਆ ਵੇਖ ਸਕਦੇ ਜੀ, ਇਹ ਸਾਰੀਆਂ ਸਟਿਚ ਹੈਗੀਆਂ ਵਾ। ਤੇ ਸਾਰੇ ਜਣੇ ਦੱਸਿਓ ਕਿਵੇਂ ਦੀ ਲੱਗੀ। ਤੇ ਬਲਾਊਜ਼ ਇਹਦਾ ਇਹਦੇ ਨਾਲ ਹੀ ਹੈਗਾ ਵਾ, ਉਹ ਹਜੇ ਮੈਂ ਸਟਿਚ ਕਰਵਾਉਣਾ ਵਾ। ਜਦੋਂ ਸਟਿਚ ਕਰਾਵਾਂਗੇ, ਜਦੋਂ ਆਪਾਂ ਪੂਰਾ ਰੈਡੀ ਕਰ ਲਾਂਗੇ, ਉਦੋਂ ਤੁਹਾਨੂੰ ਆਪਾਂ ਜ਼ਰੂਰ ਦੱਸਾਂਗੇ। ਤੇ ਤੁਸੀਂ ਸਾਰੇ ਜਣੇ ਦੱਸਿਓ ਕਿਵੇਂ ਦੀ ਲੱਗਣ ਦੀ ਤੁਹਾਨੂੰ ਮੇਰੀ ਫੁੱਲ ਲੁੱਕ ਨਜ਼ਰ ਆਉਂਦੀ ਆ। ਇੱਕ ਵਾਰੀ ਵਿਖਾਇਓ ਫੁੱਲ ਲੁੱਕ।
ਤੇ ਬੜੀ ਹੀ ਲਾਈਟ weight ਆ, ਜਿਵੇਂ ਆਪਾਂ ਕਿਤੇ ਐਵੇਂ ਡੇਲੀ ਵੇਅਰ ਵਾਸਤੇ ਜਾਣਾ ਹੋਵੇ, ਉਦੋਂ ਆਪਾਂ ਇਹ ਵੇਅਰ ਕਰ ਸਕਦੇ ਹਾਂ। ਮੈਨੂੰ ਤੇ ਬੜੀ ਵਧੀਆ ਲੱਗੀ। ਤੁਸੀਂ ਸਾਰੇ ਜਾਣੇ ਦੱਸਿਓ ਤੁਹਾਨੂੰ ਸਾਡਾ ਵਲੌਗ ਕਿਵੇਂ ਦਾ ਲੱਗਦਾ ਵਾ ਤੇ ਸਾਡੀਆਂ ਜਿਹੜੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਵਾ। ਹੁਣ ਆਪਾਂ ਜਲਦੀ ਹੀ ਨਵੀਂ ਸੀਰੀਜ਼ ਲੈ ਕੇ ਆਵਾਂਗੇ, ਜਿਹੜੀ ਕਿ ਬੜੀ ਹੀ ਵਧੀਆ ਹੋਵੇਗੀ। ਵੈਸੇ ਸਾਡੀਆਂ ਸਾਰੀਆਂ ਸੀਰੀਜ਼ ਹੀ ਵਧੀਆ ਹੁੰਦੀਆਂ ਵਾ, ਬਟ ਹੁਣ ਸੋਚ ਰਹੇ ਹਾਂ ਕੁਝ ਅਲੱਗ ਲੈ ਕੇ ਆਈਏ ਤੇ ਜ਼ਰੂਰ ਆਪਾਂ ਲੈ ਕੇ ਆਵਾਂਗੇ। ਚਲੋ ਜੀ, ਉਦੋਂ ਤੱਕ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much, love you all.